ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹਿਲਾ ਵਲੌਗ ਤੁਹਾਡੇ ਸਾਹਮਣੇ। ਹਿੰਮਤ ਨੂੰ ਸਕੂਲ ਛੱਡਣ ਜਾ ਰਹੇ ਹਾਂ। ਅੱਜ ਸਾਰਾ ਦਿਨ ਜੁੜੇ ਰਹੋ। ਸਾਰਾ ਦਿਨ ਜਿਹੜਾ ਵਾ ਉਹ ਬੜਾ ਇੰਟਰਸਟਿੰਗ ਰਹਿਣ ਵਾਲਾ ਵਾ। ਕਿਉਂ? ਕਿਉਂਕਿ ਅੱਜ ਸੇਵਾ ਦੇ ਰਿਲੇਟਡ ਹੀ ਲੋਕਾਂ ਦੇ ਵਿੱਚ ਵਿਚਰਨਾ ਵਾ। ਤੇ ਬੜੇ ਦੂਰ ਦੂਰ ਆ, ਇੱਕ ਦੱਖਣ ਵੱਲ ਆ ਤੇ ਇੱਕ ਪੂਰਬ ਵੱਲ ਆ। ਤੇ ਜਿੱਧਰ ਜਿੱਧਰ ਜਾਵਾਂਗੇ, ਤੁਹਾਡੇ ਸਾਹਮਣੇ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਤੇ ਹੁਣ ਚੱਲੇ ਆ ਹਿੰਮਤ ਨੂੰ ਸਕੂਲ ਤੇ ਹਿੰਮਤ ਦੇ ਮੂੰਹ ਦੇ ਉੱਤੇ ਮੁੱਛਾਂ ਲੱਗੀਆਂ। ਪਤਾ ਮੁੱਛਾਂ ਕਿਉਂ ਲੱਗੀਆਂ? ਹਾਂ। ਕੁੱਕੂ ਪੀ ਕੇ ਹਟਿਆ। ਤੇ ਥੋੜ੍ਹੇ ਸਮੇਂ ਤੱਕ ਤੁਹਾਨੂੰ ਮਿਲਦੇ ਆ। ਤੇ ਹਿੰਮਤ ਨੂੰ ਸਕੂਲ ਛੱਡਣ ਜਾ ਰਹੇ, ਸਕੂਲ ਛੱਡਣ ਤੋਂ ਬਾਅਦ ਤੁਹਾਡੇ ਸਾਹਮਣੇ ਮੈਂ ਆਉਣਾ। ਹੁਣ ਚੱਲੇ ਆ ਜੀ ਹਿੰਮਤ ਕੋਲ। ਸਾਰਾ ਕੁਝ ਘਰ ਬਣ ਰਿਹਾ ਵਾ ਤੇ ਘਰ ਜਿਹੜਾ ਵਾ ਅੰਡਰ ਕੰਸਟਰਕਸ਼ਨ ਆ। ਤੇ ਹਿੰਮਤ ਤੀਸਰੇ ਦਿਨ ਸਕੂਲ ਜਾ ਰਿਹਾ। ਚਲੋ ਆਪਾਂ ਆਪਣੀ ਜਿਹੜੀ ਆ ਰਾਣੀ ਸੁੰਦਰਾ ਰੈਡੀ ਕਰ ਲਈਏ। ਵੇਖਿਓ ਇਹਨੇ ਕਲਪਣਾ ਜੀ। ਨਾ, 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 ਨਾ। ਚਲੋ ਚੱਲਦੇ ਆ ਹਿੰਮਤ ਨੂੰ ਲੈ ਕੇ, ਹਿੰਮਤ ਦਾ ਸਕੂਲ ਵਿਖਾਉਨੇ ਤੁਹਾਨੂੰ ਅੱਜ ਕਿ ਹਿੰਮਤ ਕਿਹੜੇ ਸਕੂਲ ਪੜ੍ਹਦਾ ਵਾ। ਉਹ ਬੱਸ ਹੀ ਆ ਰਹੇ। ਇਧਰੋਂ, ਇਧਰੋਂ, ਇਧਰੋਂ। ਚੱਲੀਏ?
ਹਾਂ?
ਚੱਲੀਏ? ਕਿੱਥੇ ਚੱਲਿਆ? ਕਿੱਥੇ?
ਹਾਂ?
ਕਿੱਥੇ ਚੱਲਿਆ, ਕਿੱਥੇ? ਹੈਂ? ਤੇ ਪੱਗ ਚੈੱਕ ਕਰੋ ਤੁਸੀਂ। ਐ ਸਿੱਧੂ ਮੂਸੇ ਵਾਲੇ ਵਾਲੀ ਬੰਨ੍ਹੀ ਕਿ ਨਹੀਂ ਪੂਰੀ? ਆਪੇ ਬੰਨ੍ਹਦਾ ਜੇ ਆਪੇ। ਹੁਣ ਬਸ ਸਕੂਲ ਬਸ ਵੱਧ ਤੋਂ ਵੱਧ 2-3 ਮਿੰਟ ਦੀ ਦੂਰੀ ਤੇ ਆ। ਸਵੇਰੇ ਸਵੇਰੇ ਕਬੂਤਰ ਮਿਲ ਪਏ ਆ। ਕਬੂਤਰ ਕੀ ਮਿਲ ਪਏ ਆ, ਰੱਬ ਮਿਲ ਪਏ ਆ। ਹੈਂ। ਜਿੱਦਾਂ ਦਿਲਜੀਤ ਦੋਸਾਂਝ ਕਹਿੰਦਾ ਵਾ ਨਾ ਕਿ ਫੈਨ ਮਿਲ ਗਏ ਆ, ਆਂਹਦੇ ਫੈਨ ਕੀ ਮਿਲ ਗਏ, ਰੱਬ ਮਿਲ ਗਏ ਆ। ਜਰੇ ਜਰੇ ਦੇ ਵਿੱਚ ਰੱਬ ਆ। ਲਓ ਜੀ, ਵੈਨਾਂ ਜਿਹੜੀਆਂ ਵਾ, ਸਕੂਲ ਦੀਆਂ ਵੈਨਾਂ ਇੱਧਰ ਉੱਧਰ ਦੌੜ ਰਹੀਆਂ ਨੇ, ਕੋਈ ਇੱਧਰ ਮੁੜ ਜਾਂਦੀ, ਕੋਈ ਉੱਧਰ ਮੁੜ ਜਾਂਦੀ ਆ। ਬੱਚੇ ਚੁੱਕਦੀਆਂ, ਬੱਚੇ ਸਕੂਲ। ਸਭ ਤੋਂ ਜ਼ਿਆਦਾ ਔਖੀ ਜਿਹੜੀ ਹੈਗੀ ਆ ਡਿਊਟੀ ਆ, ਉਹ ਸਕੂਲ ਦੇ ਬੱਚਿਆਂ ਨੂੰ ਸਕੂਲ ਪਹੁੰਚਾਉਣਾ ਤੇ ਸਕੂਲੋਂ ਉਹਨਾਂ ਦੇ ਘਰ ਪਹੁੰਚਾਉਣਾ। ਇੱਥੋਂ ਜਦੋਂ ਸਕੂਲ ਨੂੰ ਇੱਧਰ ਨੂੰ ਮੁੜੀਦਾ ਨਾ, ਵੈਸੇ ਪਰਲੇ ਪਾਸੇ ਮੁੜਨਾ ਸੀ, ਪੁੱਠੇ ਮੁੜ ਜਾਈਦਾ, ਜਿਸ ਤਰ੍ਹਾਂ ਗੱਡੀ ਮੁੜ ਰਹੀ ਹੈ ਨਾ, ਆਹ ਸਵਿਫਟ ਗੱਡੀ ਮੁੜ ਰਹੀ ਹੈ। ਤੇ ਇਹ ਬੜਾ ਜਿਹੜਾ ਔਖਾ ਲੱਗਦਾ ਵਾ। ਕਈ ਵਾਰ ਇੱਥੇ ਭੀੜ ਲੱਗੀ ਹੁੰਦੀ ਆ, ਉੱਤੋਂ ਜਾ ਕੇ ਮੁੜਨਾ ਪੈਂਦਾ ਜਾਂ ਬੜੇ ਜਣੇ ਗਾਲਾਂ ਕੱਢਦੇ, ਜਿਸ ਤਰ੍ਹਾਂ ਮੇਰੇ ਵੱਲ ਵੇਖਣ ਡਿਆ ਇਹ, ਵੇਖਿਆ ਸੀ ਹਨਾ, ਕਿਤਨਾ ਔਖਾ ਮੇਰੇ ਵੱਲ ਵੇਖਣ ਡਿਆ ਕਿ ਮੈਂ ਇਹਦੀ ਜਗ੍ਹਾ ਜਿਸ ਤਰ੍ਹਾਂ ਮੱਲ ਲਈ ਹੁੰਦੀ ਆ। ਤੇ ਇਹ ਸਕੂਲ ਜਿਹੜਾ ਵਾ, ਕਮੈਂਟ ਕਰਕੇ ਦੱਸਿਓ ਜਿਹੜੇ ਜਿਹੜੇ ਇੱਥੇ ਰਹਿੰਦੇ ਆ ਨਾ। ਹੁਣ ਆਹ ਵੇਖੋ ਜੀ, ਇਹ ਇਹਨਾਂ ਨੇ ਸੜਕ ਸਾਰੀ ਮੱਲ ਕੇ ਬੈਠੇ ਆ, ਸੜਕ ਸਾਰੀ ਮੱਲ ਕੇ ਬੈਠੇ ਆ। ਤੇ ਹੁਣ ਮੇਰੇ ਵੱਲ ਵੇਖਣ ਡਿਆ ਵਾ ਕਿ ਸ਼ਾਇਦ ਮੈਂ ਇਹਦੀ ਵੀਡੀਓ ਬਣਾਉਣ ਡਿਆ ਵਾਂ, ਪਰ ਇਹਨੂੰ ਇਹ ਨਹੀਂ ਪਤਾ ਕਿ ਮੈਂ ਇਹਦੀ ਵੀਡੀਓ ਨਹੀਂ ਬਣਾਉਣ ਡਿਆ। ਇਹ ਪਹਿਲਾ ਵਲੌਗ ਮੇਰਾ ਸ਼ੂਟ ਹੋ ਰਿਹਾ ਵਾ।
ਹੁਣ ਸਾਨੂੰ ਥੋੜ੍ਹਾ ਜਿਹਾ ਇੰਤਜ਼ਾਰ ਕਰਨਾ ਪੈਣਾ। ਜੇ ਅਸੀਂ ਸਹੀ ਹੁੰਦੇ ਤੇ ਅਸੀਂ ਧੱਕੇ ਨਾਲ ਸਿੱਧੇ ਅਗਲੇ ਪਾਸੇ ਲੋਕਾਂ ਨੂੰ ਆਖਣਾ ਸੀ ਕਿ ਚਲੋ ਜੀ ਪਰਾਂ ਹਟੋ, ਇਹ ਸਾਡੀ ਜਗ੍ਹਾ ਵਾ। ਪਰ ਇੱਥੇ ਅਸੀਂ ਗਲਤ ਵਾ, ਤਾਂ ਕਰਕੇ ਅਸੀਂ ਚੁੱਪ ਕਰਕੇ ਬੈਠੇ ਆ। ਇਹ ਪੱਠਿਆਂ ਦਾ ਲੋਕਾਂ, ਡੰਗਰਾਂ ਦਾ ਚਾਰਾ ਤਿਆਰ ਆ ਤੇ ਕੁਤਰ ਕੇ ਡੰਗਰਾਂ ਨੂੰ ਪਾਇਆ ਜਾਣਾ। ਸ਼ਹਿਰਾਂ ਦੇ ਵਿੱਚ ਜਿਹੜਾ ਵਾ ਪੱਠੇ ਵੀ ਮੁੱਲ ਦੇ ਮਿਲਦੇ ਆ। ਤੇ ਹੁਣ ਹਿੰਮਤ ਦਾ ਸਕੂਲ ਆ ਚੱਲਿਆ ਜੀ। ਹਿੰਮਤ, ਹਿੰਮਤ।
ਹਾਂ।
ਹਾਂਜੀ, ਕਿਹੜਾ ਸਕੂਲ ਆ? ਸਕੂਲ ਓੜਾ ਦੀ ਵਰਦੀ ਤੋਂ ਪਤਾ ਲੱਗ ਹੀ ਗਿਆ ਹੋਣਾ ਕਿ ਹਿੰਮਤ ਦਾ ਸਕੂਲ ਕਿਹੜਾ ਵਾ।
ਹਾਂ।
ਤੇ ਬੱਚੇ ਤੁਰੇ ਜਾਂਦੇ ਆ। ਸਵੇਰ ਸਵੇਰ ਦਾ ਮਾਹੌਲ ਇੰਨਾ ਜ਼ਿਆਦਾ ਵਧੀਆ ਹੁੰਦਾ ਵਾ। ਮੈਂ ਸਵੇਰੇ ਵੈਸੇ ਨਿਕਲਦਾ 8 ਕੁ ਵਜੇ ਆ ਘਰੋਂ, 8, 8:30 ਵਜੇ, ਪਰ ਜਦੋਂ ਹਿੰਮਤ ਨੇ ਸਕੂਲੋਂ ਜਾਣਾ ਹੁੰਦਾ ਵਾ, ਉਦੋਂ ਮੈਂ 7 ਕੁ ਵਜੇ ਨਿਕਲ ਜਾਂਦਾ, 6:45 ਵਜੇ, 7:30 ਵਜੇ ਸਕੂਲ ਲੱਗਦਾ ਵਾ। ਇਹ ਹਿੰਮਤ ਦਾ ਸਕੂਲ ਆ ਗਿਆ। ਇਹ ਹੈਗਾ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਮਜੀਠਾ ਰੋਡ ਬਾਈਪਾਸ। ਪਹਿਲੋਂ ਇਹ ਡੀ ਬਲਾਕ ਪੜ੍ਹਦਾ ਸੀ, ਹੁਣ ਐਸ ਵੇਲੇ ਪੜ੍ਹਦਾ ਵਾ ਜੀ। ਇੱਕ ਮਿੰਟ, ਬੱਸ ਮੋੜ ਲੈਣ ਦਿਓ। ਚਲੋ ਜੀ ਹਿੰਮਤ, ਬਾਏ ਬਾਏ। ਬਾਏ ਕਿ ਨਹੀਂ? ਹਿੰਮਤ ਨੂੰ ਉਤਾਰਤਾ ਅਸੀਂ ਸਕੂਲ ਤੇ ਹੁਣ ਵੇਖੋ ਕਰਕੇ ਕੀ ਆਉਂਦਾ। ਹਾਂਜੀ, ਤੁਸੀਂ ਬਾਬਾ ਜੀ, ਤੁਸੀਂ ਲੰਘ ਜਾਓ। ਹਾਂਜੀ, ਪਹੁੰਚ ਗਏ ਆ ਆਪਣੇ ਘਰ ਦੇ ਅੰਦਰ ਤੇ ਹਿੰਮਤ ਜਿਹੜਾ ਵਾ ਸਕੂਲੋਂ ਛੱਡ ਕੇ ਅਸੀਂ ਘਰ ਆਪਣੇ ਪਹੁੰਚ ਗਏ ਆ। ਛੋਟੀ ਛੋਟੀ ਅਪਡੇਟ ਮੇਰਾ ਦੇਣ ਦਾ ਤੁਹਾਨੂੰ ਮਤਲਬ ਹੈ ਕਿ ਹਿੰਮਤ ਦੀ ਲਾਈਫ ਕਿਹੋ ਜਿਹੀ ਆ। ਤੇ ਸਵੇਰੇ ਚੱਲੇ ਆ ਜੀ ਆਪਣੇ ਦਫ਼ਤਰਾਂ ਨੂੰ ਤੇ ਟੇਕ ਲਿਆ ਅਸੀਂ ਮੱਥਾ ਗੁਰੂ ਸਾਹਿਬ ਨੇ ਕਿ ਸਾਰੀ ਦਿਹਾੜੀ ਇਹਨੇ ਇਸ ਜਹਾਜ਼ ਨੇ ਸਾਡਾ ਸਾਥ ਦੇਣਾ। ਹੁਣ ਜਾ ਰਹੇ ਹਾਂ ਅਸੀਂ ਆਪਣੇ ਦਫ਼ਤਰਾਂ ਦੇ ਵਿੱਚ ਮੁਆਇਨਾ ਕਰਨ ਕਿ 8 ਵਜੇ ਸਾਰਾ ਸਟਾਫ ਆ ਜਾਂਦਾ ਵਾ ਤੇ ਸਟਾਫ ਕੀ ਕੁਛ ਕਰਦਾ ਵਾ, ਉਹਨਾਂ ਦਾ ਇੱਕ ਵਾਰੀ ਅਪਡੇਟ ਸਵੇਰੇ ਸਵੇਰੇ ਲੈ ਲਈਦਾ ਵਾ, 8 ਕੁ ਵਜੇ ਦੇ ਕਰੀਬ ਲੈ ਲਈਦਾ। 8 ਵੱਜ ਚੁੱਕੇ ਨੇ ਤੇ 8 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਜਿਹੜਾ ਵਾ ਇਹ ਸਿਲਸਿਲਾ ਜਾਰੀ ਰਹਿੰਦਾ ਵਾ। ਤੇ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਸਾਰਾ ਕੁਝ ਵਿਖਾਉਣ ਦੇ ਲਈ। ਮੇਰੀ ਚਾਬੀ ਗਵਾਚ ਗਈ ਹੈ। ਚਾਬੀ ਕਿੱਧਰ ਗਈ? ਲੈ, ਚਾਬੀ ਗੱਡੀ 'ਚ ਬਹਿ ਗਿਆ, ਚਾਬੀ ਫੇਰ ਜੇਬ 'ਚ ਪਾ ਲਈ। ਹੈਂ, ਇਹਨੂੰ ਆਂਹਦੇ ਆ, ਉਹ ਆਂਹਦੇ ਆ ਨਾ ਭਗਵੰਤ ਮਾਨ, ਮੰਦ ਬੁੱਧੀ ਨਹੀਂ, ਬੰਦ ਬੁੱਧੀ। ਇਹ ਇੱਕ ਬੰਦ ਬੁੱਧੀ ਆ। ਹੈਂ, ਚਲੋ। ਇਹ ਆ ਜੀ ਸਾਡਾ ਪਹਿਲਾ ਦਫ਼ਤਰ, ਜਿਹਦੇ ਵਿੱਚ ਪੱਗਾਂ ਬੰਨ੍ਹੀਆਂ ਜਾਂਦੀਆਂ ਨੇ। ਤੇ ਡੀਪਲੀ ਜਿਹੜਾ ਵਿਖਾਊਂਗਾ ਮੈਂ ਤੁਹਾਨੂੰ ਫੇਰ ਕਿਸੇ ਦਿਨ ਵਿਖਾਊਂਗਾ, ਕਿਉਂਕਿ ਅੰਦਰ ਥੋੜ੍ਹੇ ਜਿਹੇ ਕਸਟਮਰ ਹੈਗੇ ਨੇ। ਇਹ ਆ ਜੀ ਸਾਡਾ ਪਹਿਲਾ ਦਫ਼ਤਰ ਤੇ ਇਹਨਾਂ ਨੂੰ ਤੁਸੀਂ ਜਾਣਦੇ ਹੋਵੋਗੇ, bend the trend with style. ਸਾਡੇ ਗੁਆਂਢੀ ਨੇ, ਬੜੇ ਪਿਆਰ ਵਾਲੇ ਨੇ।
ਇਹ ਆ ਜੀ ਸਾਡਾ ਪਹਿਲਾ ਦਫ਼ਤਰ। ਇੱਥੇ ਪੱਗਾਂ ਬੰਨ੍ਹਦੀਆਂ ਨੇ, ਅਵਤਾਰ ਸਿੰਘ ਪੱਗਾਂ ਬੰਨ੍ਹਦੇ ਨੇ। ਹਾਂਜੀ ਅਵਤਾਰ ਸਿੰਘ ਜੀ।
ਹਾਂਜੀ।
ਕੁਝ ਬੋਲਣਾ ਚਾਹੋਗੇ? ਹੈਂ? ਇਹ ਸਾਥ ਨੇ ਹੱਸੀ ਜਾਣਾ ਵੇਖੀਂ। ਹੈਂ, ਪਹਿਲੀ ਵੀਡੀਓ ਦੇ ਵਿੱਚ ਤੁਸੀਂ ਵੇਖਦੇ ਹੁੰਦੇ ਜੇ ਅਵਤਾਰ ਸਿੰਘ ਹੱਸੀ ਜਾਣਾ।
ਹਾਂਜੀ।
ਕਿਉਂ ਅਵਤਾਰ ਸਿੰਘ?
ਬਿਲਕੁਲ।
ਹੈਂ? ਚਲੋ, ਬੜੇ ਸ਼ਾਏ ਸ਼ਾਏ ਕਿਸਮ ਦੇ ਇਨਸਾਨ ਨੇ। ਇਨਸਾਨ ਹੀ ਆ? ਹੈਂ? ਇਨਸਾਨ ਨਹੀਂ ਆ, ਇਨਸਾਨ ਨਹੀਂ, ਇਹ ਸੰਤ ਹੈਗੇ ਨੇ, ਸੰਤ। ਇਹ ਸੰਤ ਹੈਗੇ ਨੇ, ਸੰਤ, ਹੈ ਨਾ? ਸੰਤ ਹੈਗੇ ਨੇ।
ਬੁੱਤ ਹੈਗੇ।
ਬੁੱਤ ਹੈਗੇ ਨੇ। ਬੁੱਤ?
ਬਾਬਾ ਜੀ ਵੇਖੋ।
ਇਹਨਾਂ ਨੇ ਨਾ, ਵੇਖੋ, ਵੇਖੋ, ਇੱਧਰ ਨਹੀਂ ਵੇਖਣਾ, ਵੇਖਿਓ। ਇੱਧਰ ਵੇਖਿਓ ਜਰਾ ਕਹਿਣਾ। ਹੈਂ? ਬਾਬਾ ਜੀ ਵੇਖਿਓ ਸਹੀ।
ਹਾਂਜੀ, ਹਾਂਜੀ।
ਹਾਂਜੀ। ਦੁਨੀਆ ਪਹਿਲਾ ਬੰਦਾ ਵਾ।
ਆਪਾਂ ਇੱਧਰ ਕਰ ਲੈਂਦੇ ਆਂ, ਹੈਂ, ਆਪਾਂ ਇੱਧਰ ਕਰ ਲੈਂਦੇ। ਲਓ ਜੀ, ਲਓ ਜੀ, ਲਓ ਜੀ, ਲਓ ਜੀ, ਲਓ। ਇਹ ਤੁਹਾਡੇ ਸਾਹਮਣੇ ਜੇ, ਵੇਖ ਲਓ। ਇਹ ਸਾਡੇ ਪਹਿਲੇ ਦਫ਼ਤਰ ਦੀ ਸ਼ਾਨ ਅਵਤਾਰ ਸਿੰਘ ਤੇ ਨਾਲ ਨੇ ਸਰਦਾਰ ਜਸਮੀਤ ਸਿੰਘ, ਕੁੜੀਆਂ ਵਾਲਾ ਨਾਮ ਹੈ ਨਾ? ਕੁੜੀਆਂ ਵਾਲਾ।
ਕਸਟਮਰ ਤਾਂ ਸਭ ਤੋਂ ਪੁਰਾਣਾ ਇਹੀ ਆ, ਗਾਹਕ ਵੀ ਦੱਸ ਦੋ ਪੁਰਾਣਾ ਇਹੀ ਆ।
ਹਾਂ, ਸਹੀ ਗੱਲ ਆ, ਸਹੀ ਗੱਲ। ਉਹ ਸਾਹਮਣੇ ਵੇਖ ਰਹੇ ਜੇ ਨਾ, ਸੇਵਾ ਕੇਂਦਰ ਹਿੰਮਤ NGO, ਇਹ ਸਾਡਾ ਦੂਜਾ ਦਫ਼ਤਰ ਆ, ਜਿਹਨੂੰ ਕਿ ਅਸੀਂ ਲੈਬ ਕਹਿੰਦੇ ਆ। ਇਹ ਲੈਬ ਦਾ ਕਲੈਕਸ਼ਨ ਸੈਂਟਰ ਆ। ਤੇ ਇੱਥੇ ਕੌਣ ਬੈਠਾ ਵਾ? ਇੱਥੇ ਸਾਡੀ ਇੱਕ ਭੈਣ ਬੈਠੀ ਆ, ਜਿਹਦਾ ਨਾਮ ਆ ਰਮਨ। ਤੇ ਚਲੋ ਇੱਥੋਂ ਦੀ ਅਪਡੇਟ ਵੀ ਲੈ ਲੈਂਦੇ ਆ। ਇਹ ਸਾਡਾ ਦੂਜਾ ਦਫ਼ਤਰ, ਜਿਹਨੂੰ ਅਸੀਂ ਲੈਬ ਕਹਿੰਦੇ ਆ। ਬਾਸ਼ਨਾ ਬੜੀ ਆਉਂਦੀ ਆ। ਬਾਸ਼ਨਾ ਕਾਹਦੀ ਹੈ? ਇਹ ਕੀ ਨਾਂ ਉਹਦੀ ਸਮੈਲ ਵਾ ਮੇਰੇ ਖਿਆਲ ਚ ਸਲਾਬ ਦੀ ਆ।
ਕੀੜੀਆਂ ਕੂੜੀਆਂ ਬੜੀਆਂ ਇਕੱਠੀਆਂ ਹੁੰਦੀਆਂ ਇੱਥੇ।
ਹੁਣ ਅਸੀਂ ਪਹੁੰਚ ਗਏ ਹਾਂ ਜੀ ਆਪਣੇ ਤੀਜੇ ਦਫ਼ਤਰ ਤੇ। ਸਭ ਤੋਂ ਵੱਡੀ ਇਹਦੀ ਇਸ ਦਫ਼ਤਰ ਦੀ ਖਾਸੀਅਤ ਆ ਕਿ ਇੱਥੇ ਪਾਰਕਿੰਗ ਸਪੇਸ ਬਹੁਤ ਜ਼ਿਆਦਾ ਹੈ ਨਾ। ਆ ਵੇਖੋ, ਪਾਰਕਿੰਗ ਹੀ ਪਾਰਕਿੰਗ, ਕਿਉਂਕਿ ਸਰਕਾਰੀ ਹਸਪੀਟਲ ਦੀ ਕੰਧ ਲੱਗਦੀ ਆ ਤੇ ਸਾਹਮਣੇ ਸਾਡਾ ਦਫ਼ਤਰ ਆ ਹਿੰਮਤ NGO free test. ਆਹ ਜਿਹੜਾ ਫ੍ਰੀ ਟੈਸਟ ਲਿਖਿਆ ਨਾ, ਉਹ ਫ੍ਰੀ ਟੈਸਟ ਕਰਕੇ ਹੀ ਲੋਕੀ ਆਉਂਦੇ ਨੇ, ਪਰ ਉਹਦੇ ਉੱਤੇ ਇਹ ਨਹੀਂ ਪੜ੍ਹਦੇ ਕਿ ਉੱਤੇ ਲਿਖਿਆ ਇੱਕ ਆਲਮੋਸਟ ਫ੍ਰੀ। ਚਾਲੇ ਪਾਈਏ ਜੀ ਅੰਦਰ। ਆਵਾਜ਼ ਦੀ ਐਡਜਸਟਮੈਂਟ ਤੁਸੀਂ ਸਾਰੇ ਜਾਣੇ ਕਰ ਲਿਓ, ਕਿਉਂਕਿ ਆਵਾਜ਼ ਬਾਹਰ ਜਿਹੜੀ ਆ ਉਹ ਆਈਫੋਨ ਦੀ ਆਵਾਜ਼ ਥੋੜ੍ਹੀ ਘਟ ਜਾਂਦੀ ਆ। ਆਹ ਚੀਜ਼ਾਂ ਬੜੀਆਂ ਗੰਦੀਆਂ ਲੱਗਦੀਆਂ। ਵੇਖੋ ਜੀ, ਵੇਖੋ ਆਹ ਕਾਰਪੋਰੇਸ਼ਨ ਦੇ ਹਾਲ ਜੀ। ਆਏ ਹਾਏ ਹਾਏ। ਤੇ ਉਹ ਜੀ ਸਾਡੀ ਹੋ ਗਈ ਹੈ ਐਂਟਰੀ। ਇਹ ਆ ਜੀ ਸਾਡਾ ਤੀਜਾ ਦਫ਼ਤਰ, ਜਿਹੜਾ ਮੇਨ ਦਫ਼ਤਰ ਜਿਹਨੂੰ ਕਿਹਾ ਜਾਂਦਾ ਵਾ। ਤੇ ਇਸ ਦਫ਼ਤਰ ਦੇ ਵਿੱਚ ਆਲਮੋਸਟ ਸਾਰੇ ਟੈਸਟ ਹੋ ਜਾਂਦੇ ਨੇ। ਤੇ ਇਹ ਸਾਡੀ ਲੈਬ ਆ, ਜਿੱਥੇ ਸਾਰੇ ਟੈਸਟ ਲੱਗਦੇ ਨੇ। ਇਹਦੇ ਇੱਕ ਵਾਧਾ ਵਾ ਕਿ ਇਸ ਦਫ਼ਤਰ ਦੇ ਪਿਛਲੇ ਪਾਸੇ ਪਾਰਕ ਤੇ ਪਿਛਲੇ ਪਾਸੇ ਵੀ ਰੋਡ ਆ।
ਤੇ ਅਗਲੇ ਪਾਸੇ ਵੀ ਰੋਡ ਆ, ਪਿਛਲੇ ਪਾਸੇ ਵੀ ਰੋਡ ਆ। ਤੇ ਟੈਸਟ ਵਾਲੀਆਂ ਮਸ਼ੀਨਾਂ ਨੇ, ਟੈਸਟ ਵਾਲੀ ਕੁਰਸੀ ਆ। ਹਿੰਮਤ NGO ਦਾ ਤੁਸੀਂ ਲੋਗੋ ਤੁਸੀਂ ਵੇਖ ਰਹੇ ਜੇ, ਮੋਨੋਗ੍ਰਾਮ ਵੇਖ ਰਹੇ ਜੇ। ਤੇ ਬੜਾ ਸੋਹਣਾ ਅਪਡੇਟ ਇਸ ਲੈਬ ਨੇ ਸਾਨੂੰ। ਇੱਥੇ ਦੋ ਦੋ ਪਲੇਟਾਂ ਗਾਇਬ ਨੇ। ਤੇ ਮਹਾਰਾਜ ਦਾ ਸ਼ੁਕਰਾਨੇ ਦੇ ਲਈ ਗਉੜੀ ਸੁਖਮਣੀ ਮਹੱਲਾ ਪੰਜਵਾਂ ਤੋਂ ਲੈ ਕੇ ਸ਼ਲੋਕ ਪੂਰਾ ਪ੍ਰਭ ਆਰਾਧਿਆ ਤੱਕ, ਹਾਂਜੀ, ਸਾਰੇ ਸ਼ਲੋਕ ਇੱਥੇ ਇੰਸਟਾਲ ਹੋਏ ਨੇ। ਪਿਤਾ ਜੀ ਦੀ ਫੋਟੋ ਆ, ਨਮਨ ਕਰਦੇ ਆ, ਤੇ ਗੁਰੂ ਸਾਹਿਬ ਦੀਆਂ ਫੋਟੋਆਂ ਨੇ।
ਬੋਲੋ।
ਇਹ ਜੀ ਆ ਗਏ ਆ ਸਾਡੇ, ਇਹ ਰੂੰ ਵਾਲੇ ਪਕੌੜੇ।
ਹਾਂਜੀ।
ਨਹੀਂ, ਇਹਨੂੰ ਰੂੰ ਵਾਲੇ ਪਕੌੜੇ ਕਿਉਂ ਕਹਿੰਦੇ ਆ? ਉਹ ਖਾ ਕੇ ਦੱਸੋ ਫਿਰ, ਖਾ ਕੇ ਦੱਸੋ। ਇਹ ਇੱਕ ਗੱਲ ਕਵਾਂ, ਪੰਨਾ ਕੀ ਤਮੰਨਾ ਹੈ ਕਿ ਹੀਰਾ ਮੁਝੇ ਮਿਲ ਜਾਏ। ਆਪਾਂ ਹੈ ਨਾ, ਆਪਾਂ ਨੂੰ ਹੀਰਾ ਨਹੀਂ ਚਾਹੀਦਾ, ਆਪਾਂ ਨੂੰ ਹੀਰੇ ਦੇ ਪਕੌੜੇ ਚਾਹੀਦੇ ਆ, ਹਨਾ? ਆਹ ਖਿੱਚੋਗੇ ਮਾੜਾ ਜਿਹਾ? ਮੈਂ ਆ ਕੇ ਦਰਾਜ ਨਹੀਂ ਖਿੱਚੀਦਾ। ਹਾਂ, ਤੁਹਾਨੂੰ ਸਿਖਾਤਾ ਨਹੀਂ?
ਮੈਂ ਦਵਾਈ ਯਾਰ।
ਤੁਹਾਨੂੰ ਸਿਖਾਤਾ ਨਾ, ਹਨਾ? ਬਸ ਠੀਕ ਆ ਜੀ। ਇਹ ਰੂੰ ਵਾਲੇ ਪਕੌੜੇ, ਆਹਾ, ਕੀ ਬਾਤ! ਦਿਲਜੀਤ ਦੋਸਾਂਝ ਦੀ ਕਾਪੀ। ਕੋਈ ਕਿਸੇ ਨੇ ਕਹਿਣਾ ਹੀ ਆ ਕਿਸੇ ਨੇ, ਦਿਲਜੀਤ ਦੋਸਾਂਝ ਜੱਟਾਂ ਦਾ ਮੁੰਡਾ, ਸਾਡਾ ਭਰਾ, ਸਾਡਾ ਵੀਰ, ਅਸੀਂ ਕਿਉਂ ਨਾ ਕਾਪੀ ਕਰੀਏ? ਇੰਨਾ ਛਾਇਆ ਭਰਾ ਸਾਡਾ। ਤੇ ਆਪਾਂ ਹੁਣ ਖਾਣੀ ਆ ਇਹਦੇ ਨਾਲ ਰੋਟੀ, ਪਰ ਇੱਕ ਚੀਜ਼ ਦੀ ਕਮੀ ਆ ਇੱਥੇ ਨਾ, ਇਸੁਜ਼ੂ ਵਾਲਿਆਂ ਨੂੰ, ਟੋਇਟਾ ਵਾਲਿਆਂ ਨੂੰ ਇੱਥੇ ਪਲੇਟ ਚਾਹੀਦੀ, ਪਲੇਟ ਰੱਖਣੀ। ਚਲੋ, ਪਲੇਟ ਬਣ ਗਈ ਆਪਣੀ। ਹੈਂ, ਇਹਨੂੰ ਆਂਦੇ ਆ ਜੁਗਾੜ। ਇਹ ਜੁਗਾੜ ਲਾਤਾ, ਇਹ ਜੁਗਾੜ ਕਈ ਵਾਰ ਟੇਢਾ ਵੀ ਹੋ ਜਾਂਦਾ ਹੁੰਦਾ।
ਨਹੀਂ, ਮੈਂ ਫੜਦੀ ਹਾਂ, ਤੁਸੀਂ ਖਾ ਲਓ।
ਨਹੀਂ ਨਹੀਂ, ਖਾਂਦੇ ਖਾਂਦੇ ਨਾ ਹੁਣ ਮੁੱਛਾਂ ਮੱਛਾਂ ਲਿਬੜ ਜਾਂਦੀਆਂ।
ਨਹੀਂ, ਮੈਂ ਬੰਦ ਕਰਨ ਲੱਗੀ ਹਾਂ।
ਹੈਂ? ਖਾਂਦੇ ਦੀ ਥੋੜੀ ਭਾਈ, ਆਪਾਂ ਪਹਿਲਾਂ ਚਾਹ ਦੀ ਇੱਕ ਚੁਸਕੀ ਭਰੀਏ। ਹੋਰ ਗੱਲਾਂ ਦੀ ਗੱਲਾਂ, ਮੈਨੂੰ ਚਾਹ ਹੋਰ ਕਿਸੇ ਦੀ ਪਸੰਦ ਨਹੀਂ ਹੈ, ਨਾ ਘਰ ਦੀ ਪਸੰਦ ਹੈ, ਨਾ ਮੈਂ ਹੋਰ ਕਿਸੇ ਦੇ ਨਾਂ ਨਹੀਂ ਲੈਣੀ। ਬਸ ਹੁਣ ਵੇਖੋ ਤੁਸੀਂ, ਆਂਦੇ ਇਸ਼ਕ, ਇਹਨੂੰ ਆਂਦੇ ਆ ਇਸ਼ਕ, ਹਨਾ? ਹੀਰਾ ਪਨੀਰ ਵਾਲਾ ਆਂਦਾ ਨਾ, ਕੀ ਆਂਦਾ ਹੁੰਦਾ ਕਿ ਇਹ ਨਹੀਂ ਆਇਆ, ਉਹਦਾ ਡੈਡੀ ਮੇਰੇ ਖਿਆਲ ਚ ਆਉਂਦਾ।
ਆ ਗਿਆ ਹੀਰਾ?
ਤੇ ਆਂਦੇ ਆ, ਆਂਦਾ ਹੁੰਦਾ ਸੀ ਨਾ ਕਿ MDH ਕਾ ਤੜਕਾ, ਅੰਗ ਅੰਗ ਬੜਕਾ, ਇਸ ਤਰ੍ਹਾਂ ਬੋਲਦਾ ਨਾ, ਇਸ ਤਰ੍ਹਾਂ, ਹਨਾ? ਇਸੇ ਤਰੀਕੇ ਨਾਲ ਜਿਹੜਾ ਇਹ ਪਨੀਰ ਦੇ ਪਕੌੜੇ ਆ ਨਾ, ਮੈਂ ਪਹਿਲੀ ਬੁਰਕੀ ਤੁਹਾਨੂੰ ਲਾ ਕੇ ਦੱਸਣੀ ਬਸ। ਬਾਕੀ ਜਿਹੜੀ ਅਗਲੀ ਹੈ ਨਾ, ਉਹ ਮੈਂ ਇਕੱਲੇ ਨੇ ਖਾਣੀ ਜੀ। ਇਹ ਆਹ ਲਾ ਲਈ ਅਸੀਂ ਚਟਨੀ।
ਚਲੋ ਸੰਗਤ ਜੀ, ਕਰੋ ਥੋੜਾ ਇੰਜੋਏ, ਕਿੰਨੇ ਕੁ ਦਿਨ ਇਹਨਾਂ ਦੇ ਵਲੌਗ ਚੱਲਦੇ ਆ। ਦਿਓ ਸਾਥ, ਬਾਅਦ ਵਿੱਚ ਫਿਰ ਬਾਅਦ ਦੀ ਵੇਖਾਂਗੇ।
ਆਹਾ, ਕੀ ਬਾਤ!
ਖਾ ਲਓ ਹੁਣ।
ਅਸਲੀ ਰੂੰ ਜੇ। ਟਿੰਗ ਟੋਂਗ ਆ ਗਏ ਜੀ ਤੁਹਾਡੇ ਸਾਹਮਣੇ ਬੈਲ ਮਾਰ ਕੇ।
ਹੁਣ ਚੱਲਾ ਪਿਆ ਜੀ ਜਲੰਧਰ ਨੂੰ। ਜਲੰਧਰ ਤਿੰਨ ਬੱਚੇ ਨੇ, ਤਿੰਨਾਂ ਬੱਚਿਆਂ ਦਾ ਮੈਂ ਦੱਸਣਾ ਨਹੀਂ ਚਾਹੁੰਦਾ, ਤੁਸੀਂ ਵੀਡੀਓ ਵਿੱਚ ਵੇਖੋਗੇ। ਬੜਾ ਦੁੱਖ ਵਾ ਉਹਨਾਂ ਦਾ। ਉਹਨਾਂ ਕੋਲ ਚੱਲੇ ਆ। 4-5 ਦਿਨ ਦੇ ਵਿੱਚ ਘੱਟੋ ਘੱਟ ਮੈਨੂੰ 20-25 ਕਾਲਾਂ ਉਹਨਾਂ ਦੀਆਂ ਆਈਆਂ, ਬੱਚਿਆਂ ਦੀਆਂ ਹੀ, ਕਿ ਘਰ ਦੇ ਵਿੱਚ ਦੁੱਖ ਵਾ। ਉਹਨਾਂ ਕੋਲ ਚੱਲੇ ਆ ਜਲੰਧਰ ਨੂੰ, Amritsar ਤੋਂ ਚਾਲਾ ਪਾਇਆ ਵਾ। ਰਸਤੇ ਵਿੱਚ ਤੁਹਾਨੂੰ ਛੋਟੇ ਛੋਟੀਆਂ ਜਿਹੜੀਆਂ ਕਲਿੱਪਸ ਵਾ ਨਾ, ਤੁਹਾਡੇ ਸਾਹਮਣੇ ਸਾਂਝੀ ਕਰਾਂਗੇ। ਤੇ ਕੀ ਕੁਛ ਹੁੰਦਾ ਵਾ ਟੋਲ ਟੈਕਸ ਤੇ, ਕੀ ਹੁੰਦਾ ਵਾ, ਕਿਹੜੇ ਤਰੀਕੇ ਨਾਲ ਆਪਾਂ ਡਰਾਈਵ ਕਰਦੇ ਆ। ਡਰਾਈਵ ਤੇ ਚਲੋ 80 ਤੋਂ ਤਾਂ ਨਹੀਂ ਜਾਈਦਾ। ਆ ਵੇਖੋ ਹੁਣ, ਆਹ ਵੇਖੋ ਤੁਸੀਂ, ਆਹ ਵੇਖੋ, ਇਹ ਰਾਜ ਕਿਹਦਾ ਵਾ?
ਅੱਜ ਇਹਨਾਂ ਨੇ
ਇਹ ਡੈਡੀ का राज है। ये डैडी का राज है इसका। वो कहते हैं ਕਿ ਮੈਂ ਸਵਾਰੀ 20 ਰੁਪਏ ਦੀ ਛੱਡਣੀ ਨਹੀਂ ਅੱਜ। ਹੈਂ, ਅੱਜ ਸਵਾਰੀ ਨਹੀਂ ਛੱਡਣੀ ਅੱਜ। ਬਾਪੂ ਜੀ ਪੁੱਠੇ ਆ ਰਹੇ ਆ ਤੇ ਮਾਤਾ ਜੀ ਉਡੀਕਣ ਡਈ ਆ, ਮਾਤਾ ਜੀ ਉਡੀਕਣ ਡਈ ਕਿ ਕੋਈ ਮੈਨੂੰ ਚੜ੍ਹਾ ਲੇ, ਪਰ ਆਪਾਂ ਨਹੀਂ ਚੜ੍ਹਾਉਣਾ। ਅੱਜ ਕੱਲ੍ਹ ਦਾ ਜ਼ਮਾਨਾ ਨਹੀਂ ਹੈਗਾ ਚੜ੍ਹਾਉਣ ਦਾ, ਹਨਾ? ਭਾਵੇਂ ਬੁੱਢੀ ਹੋਵੇ ਤੇ ਭਾਵੇਂ ਬੁੱਢਾ ਹੋਵੇ ਤੇ ਭਾਵੇਂ ਕੀ ਨਾਂ ਦਾ ਜਿਹੜੇ ਮਰਜ਼ੀ ਅਵਸਥਾ ਦੇ ਵਿੱਚ ਬੰਦਾ ਹੋਵੇ। ਹੁਣ ਇੱਥੋਂ ਆਹ ਰੋਡ ਆ ਨਾ ਜਿਹੜੀ, ਆਹ ਰੋਡ ਆ, ਮਾੜਾ ਝਾਤੀ ਮਾਰੋ, ਮੇਰੇ ਵੱਲ ਕੀ, ਮੇਰੇ ਵੱਲ ਨਹੀਂ ਨਾ ਕਰਨਾ ਜ਼ਿਆਦਾ। ਆਹ ਵੇਖੋ, ਆਹ ਜਿਹੜੀ ਰੋਡ ਆ ਨਾ, ਇਹ ਰੋਡ ਦੇ ਉੱਤੇ ਪੁੱਠੇ ਪਾਸੇ ਵਾਲੇ ਬੜੇ ਆਉਂਦੇ ਆ, ਜਿਸ ਕਰਕੇ ਮੈਂ ਵਲੌਗ ਜ਼ਿਆਦਾ ਬਣਾ ਨਹੀਂ ਸਕਦਾ। ਥੋੜ੍ਹੀ ਦੇਰ ਤੱਕ ਮਿਲਦਾ ਤੁਹਾਨੂੰ। ਇਹ ਆ ਗਿਆ ਜੀ ਸਾਡਾ ਇੱਥੋਂ ਦਾ 5 ਸਟਾਰ ਹੋਟਲ ਬਣਦਾ ਆ ਮਜੀਠਾ ਰੋਡ ਬਾਈਪਾਸ ਦੇ ਉੱਤੇ।
ਮੇਰੀ ਗੱਲ ਸੁਣੋ, ਬਾਕੀ ਗੱਲਾਂ ਬਾਅਦ ਚ, ਤੁਸੀਂ ਸਵੇਰ ਦੇ ਬੋਲੀ ਜਾਂਦੇ, ਬੋਲੀ ਜਾਂਦੇ ਆ।
ਹਾਂਜੀ ਹਾਂਜੀ, ਦੱਸੋ ਦੱਸੋ।
ਮੈਂ ਗੱਡੀ ਚਲਾਵਾਂ?
ਮੈਂ ਨਾ ਫਿਰ ਵਲੌਗ ਸੇ ਮੈਂ ਵਲੌਗ ਸੇ ਕਿਸ ਤਰ੍ਹਾਂ ਬਣਾਉਣਾ ਫਿਰ?
ਤੁਸੀਂ ਵਲੌਗ ਬਣਾ ਲਓ ਇੱਧਰ ਬਹਿ।
ਐਂ ਕਰਕੇ ਵਲੌਗ ਬਣਨਾ, ਐਂ ਕਰਕੇ ਫਿਰ ਤੁਹਾਨੂੰ ਐਡਜਸਟਮੈਂਟ ਕਰਨੀ ਪੈਣੀ ਹੈ ਤੁਹਾਨੂੰ ਐਡਜਸਟਮੈਂਟ, ਹਨਾ?
ਹਾਂ, ਨਹੀਂ ਜੀ, ਮੈਨੂੰ ਵਧੀਆ ਹੀ ਆਉਂਦੀ ਆ।
ਮੈਨੂੰ ਪਤਾ ਤੈਨੂੰ ਬਹੁਤ ਵਧੀਆ ਗੱਡੀ ਆਉਂਦੀ ਹੈ, ਬਹੁਤ ਵਧੀਆ। ਇਸੇ ਕਰਕੇ ਆਪਾਂ ਡਰਾਈਵਰ ਰੱਖੀਦਾ ਹੀ ਨਹੀਂ ਤੇ ਇਹਨੂੰ ਇਹ ਇਹੋ ਹੀ ਚਲਾਉਂਦੀ ਹੈ ਸਾਰਾ।
ਨਹੀਂ, ਮੈਨੂੰ ਥੋੜਾ ਜਿਹਾ ਅੱਗੇ ਜਾ ਕੇ ਫੜਾ ਦਿਓ ਨਾ।
ਹਾਂ ਹਾਂ, ਪੱਕਾ ਪੱਕਾ ਡਨ ਹੋ ਗਿਆ।
ਚਲੋ ਮਿਲਦੇ ਆ।
ਗੱਡੀ ਮੈਂ ਇੱਧਰਲੀ ਸੀਟ ਤੋਂ ਉੱਧਰਲੀ ਆ ਜਾਣਾ, ਉੱਧਰਲੀ ਸੀਟ ਤੋਂ ਇੱਧਰ ਆ ਜੇ, ਫਿਰ ਮਿਲਦੇ ਆ ਤੁਹਾਨੂੰ, ਹਨਾ?
ਹਾਂ,
ਹਾਂਜੀ, ਟਿੰਗ ਟੋਂਗ। ਘੁੰਮਦੇ ਘੁਮਾਉਂਦੇ ਪਹੁੰਚ ਗਏ ਅਸੀਂ ਟੋਲ ਟੈਕਸ ਦੇ ਉੱਤੇ। ਤੇ ਹੁਣ ਟੋਲ ਟੈਕਸ ਨੂੰ ਪਾਰ ਕਰਨਾ ਵਾ, ਉਹ ਕਿਸ ਤਰ੍ਹਾਂ ਪਾਰ ਕਰਨਾ ਵਾ ਉਹ ਵੇਖਦੇ ਹਾਂ ਅੱਜ। ਕਿ ਸਾਡੇ ਕੋਲ ਹੈਗਾ ਨਹੀਂ ਆ ਫਾਸਟੈਗ, ਵਿਖਾ ਦਿਓ ਜੀ ਇੱਥੇ ਫਾਸਟੈਗ ਕੋਈ ਲੱਗਾ ਕਿ ਫਾਸਟੈਗ ਤੋਂ ਬਗੈਰ ਲੰਘਣ ਨਹੀਂ ਦਿੰਦੇ, ਤੇ ਫਾਸਟੈਗ ਸਾਡੇ ਕੋਲ ਹੈਗਾ ਨਹੀਂ ਆ। ਤੇ ਹੁਣ ਵੇਖੋ ਕਿ ਅਸੀਂ ਲੰਘਦੇ ਕਿਸ ਤਰ੍ਹਾਂ ਵਾ, ਹੈਂ।
ਕਿੰਨੇ ਪੈਂਟੇ ਲੱਗਦੇ ਆ?
ਕਿੰਨੇ ਪੈਂਟੇ ਲੱਗਦੇ? ਪੈਂਟੇ ਨਹੀਂ ਲੱਗਣੇ ਇੱਥੇ, ਪੈਸੇ ਨਹੀਂ ਲੱਗਣੇ, ਕੁਛ ਨਹੀਂ ਲੱਗਣਾ। ਇੱਕ ਚੀਜ਼ ਲੱਗਣੀ ਆ, ਉਹ ਚੀਜ਼ ਵੇਖ ਕੇ ਜਾਇਓ ਕਿ ਕਿਹੜੀ ਚੀਜ਼ ਲੱਗਣੀ।
ਕੁੜੀਆਂ ਵੀ ਆ ਨਾ।
ਕੋਈ ਗੱਲ ਨਹੀਂ, ਕੁੜੀਆਂ ਦੀ ਕਿਹੜੀ ਗੱਲ ਆ। ਹੁਣ ਵੇਖਦੇ ਆ ਕਿ ਹੁਣ ਲੰਘਦੇ ਕਿਸ ਤਰ੍ਹਾਂ ਹੁਣ। ਅਸੀਂ ਹਾਰਨ ਨਹੀਂ ਮਾਰਨਾ। ਇਹ ਵੇਖ ਲਓ, ਸਾਡੇ ਵਾਰੀ ਥੱਲੇ ਨਹੀਂ ਹੋਇਆ ਬੈਰੀਗੇਡ, ਸਾਡੇ ਵਾਰੀ ਬੈਰੀਗੇਡ ਥੱਲੇ ਨਹੀਂ ਹੋਇਆ ਤੇ ਬਸ ਐਂ ਕੀਤਾ ਵਾ। ਤੇ ਇਹ ਤੁਸੀਂ ਸਾਰੇ ਜਣੇ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਮੈਂ ਲੰਘਿਆ ਕਿਸ ਤਰ੍ਹਾਂ। ਨਾ ਮੈਂ ਪੇਮੈਂਟ ਕੀਤੀ ਆ, ਨਾ ਫਾਸਟੈਗ ਲੱਗਾ ਵਾ, ਤੇ ਨਾ ਹੀ ਇੱਥੇ ਕੋਈ ਮੈਨੂੰ ਉਹਦੇ ਨਾਲ ਬਾਰਗਨਿੰਗ ਕਰਨੀ ਪਈ, ਕੋਈ ਬਹਿਸ ਕਰਨੀ ਪਈ। ਬਸ ਐਂ ਹੀ ਕੀਤਾ ਵਾ। ਤੁਸੀਂ ਕਮੈਂਟ ਬਾਕਸ ਜਿਹੜੇ ਸਮਝਣ ਵਾਲੇ ਉਹ ਸਮਝ ਗਏ ਆ ਕਿ ਕਿਸ ਤਰ੍ਹਾਂ ਲੰਘੇ ਆ, ਤੇ ਇਹ ਕਿਸ ਤਰ੍ਹਾਂ ਲੰਘੇ ਹੋਣਗੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਹਾਂਜੀ, ਅਸੀਂ ਪਹੁੰਚ ਗਏ ਹਾਂ ਰਈਏ। ਰਈਏ ਦੇ ਵਿੱਚ ਇੱਕ ਜਗ੍ਹਾ ਖਲੋਣਾ ਅਸੀਂ। ਜੇ ਇਸ ਜਗ੍ਹਾ ਦੇ ਉੱਤੇ ਨਾ ਖਲੋਈਏ ਤੇ ਸਾਡਾ ਚਿੱਤ ਨਹੀਂ ਕਰਦਾ ਇੱਥੋਂ ਲੰਘਣ ਨੂੰ। ਉਹ ਹੈਗਾ ਵਾ ਉਹ ਸਾਹਮਣੇ, ਇੱਕ ਮਿੰਟ, ਮੈਂ ਮੋੜ ਮੋੜਨ ਲੱਗਾ ਵਾਂ। ਸਾਹਮਣੇ, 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 ਸਾਹਮਣੇ ਗੈਸ ਕਰਿਓ ਕੀ ਆ।
ਮੈਂ ਜ਼ੂਮ ਕਰਦਾ।
ਲਓ ਜੀ, ਇਹ ਆ ਗਿਆ ਸਾਡੇ ਭਰਾ ਦਾ ਬਰਿਸਟਾ। ਤੇ ਮੇਰੇ ਖਿਆਲ ਦੇ ਵਿੱਚ ਇੱਥੇ ਹੀ ਆ, ਮਰਸਡੀ ਲੱਗੀ ਇਹਦੀ। ਨਹੀਂ, ਉਹਨਾਂ ਦੀ ਨਹੀਂ ਆ, ਉਹਨਾਂ ਦੀ ਪੰਜਾਬ ਨੰਬਰ ਹੈ, UK number Mercedes ਹੈ। ਅਸੀਂ ਹਾਰਨ ਮਾਰਦੇ, ਅਸੀਂ ਕੌਫੀ ਛਕਣੀ ਹੈ। ਇਹ ਹੌਟ?
ਹਾਂਜੀ, ਇਹ ਹੌਟ।
ਸਾਨੂੰ ਇੱਕ ਗਲਾਸ ਹੋਰ ਦੇ ਦਿਓ।
ਹਾਂਜੀ, ਹਾਂਜੀ।
ਖਾਲੀ ਗਲਾਸ।
ਵਿੱਚ ਸ਼ੂਗਰ ਹੈਗੀ ਹੈ।
ਸ਼ੂਗਰ ਕਾਫੀ ਚਾਹੀਦੀ।
ਇੱਕ ਗਲਾਸ ਦੇ ਦਿਓ। ਇਹ ਆ ਗਈ ਆ ਜੀ ਬਰਿਸਟਾ ਦੀ ਕੌਫੀ। ਮੈਂ ਕੋਲਡ, ਉਧਰ ਹੌਟ। ਹਾਂਜੀ, ਆਂਹਦੇ ਆ ਕਿ ਮੈਨੂੰ ਠੰਡੀ ਕਰਕੇ ਦਿਓ, ਸਾਰੀ ਕੌਫੀ ਖਰਾਬ ਕਰਤੀ ਆ। ਉੱਤੇ ਇੰਨਾ ਸੋਹਣਾ ਦਿਲ ਬਣਿਆ ਹੁੰਦਾ ਵਾ, ਉੱਤੇ ਇੰਨੀ ਸੋਹਣੀ ਝੱਗ ਕੀ ਨਾਂ ਦਾ ਬਣੀ ਹੁੰਦੀ ਆ। ਝੱਗ ਨੂੰ ਪਤਾ ਨਹੀਂ ਹੁਣ ਅੰਗਰੇਜ਼ੀ ਵਿੱਚ ਕੀ ਆਂਹਦੇ, ਮੈਂ ਤੇ ਝੱਗ ਹੀ ਕਹਿਣਾ ਵਾ। ਤੇ ਝੱਗ ਵੀ ਬੜੇ ਕਿਸਮ ਦੀ ਹੁੰਦੀ ਜੀ। ਤੇ ਹੁਣ ਆਂਹਦੀ ਮੈਨੂੰ ਠੰਡੀ ਕਰਕੇ ਦਿਓ, ਮੈਂ ਕੈਮਰਾ ਫੜਿਆ ਤੇ ਤੁਸੀਂ ਮੈਨੂੰ ਠੰਡੀ ਕਰਕੇ ਦਿਓ। ਲਓ ਫਿਰ ਤਾਬੇਦਾਰ ਆ, ਕਰਨਾ ਪੈਂਦਾ ਸਾਰਾ ਕੋਈ ਕੰਮ, ਤੁਹਾਨੂੰ ਵੀ ਕਰਨਾ ਪੈਂਦਾ ਸਾਰਿਆਂ ਨੂੰ, ਸਾਨੂੰ ਤੇ ਕਰਨਾ ਪੈਂਦਾ ਜੀ। ਤੁਹਾਨੂੰ ਪਤਾ ਜਾ ਕੇ ਰੋਟੀ ਰਾਟੀ ਖਾਣੀ ਹੁੰਦੀ ਆ, ਹੈਂ, ਰੋਟੀ ਰਾਟੀ ਜੇ ਨਾ ਮਿਲੇ ਤੇ ਤੁਹਾਨੂੰ ਪਤਾ ਫਿਰ ਸਰੀਰ ਦੀ ਸੰਤੁਸ਼ਟੀ ਨਹੀਂ ਹੋਣੀ ਤੇ ਸੇਵਾ ਨਹੀਂ ਹੋਣੀ ਸਾਡੀ ਸਾਰਿਆਂ ਦੀ। ਤੇ ਆਹ ਚੀਜ਼ਾਂ ਜਿਹੜੀਆਂ ਨਾ ਵੇਖੋ, ਆਹ ਢੱਕਣ ਜਿਹਾ ਲਾ ਦਿੰਦੇ ਆ। ਇੱਕ ਵਾਰੀ ਨਾ, ਇੱਕ ਵਾਰੀ ਕੀ ਹੋਇਆ ਕਿ ਮੈਨੂੰ ਇਸ ਤਰ੍ਹਾਂ ਹੀ ਗੋਰੇ ਨੇ ਨਾ ਮੈਨੂੰ ਕੌਫੀ ਫੜਾਤੀ ਕਿ ਪੀਓ, ਚਲੋ ਡਰਾਈਵ ਤੇ ਚੱਲੀਏ। ਉੱਤੇ ਆਹ ਛੋਟਾ ਜਿਹਾ ਸ਼ੇਕ ਹੁੰਦਾ ਨਾ ਆੜਾ, ਮੈਂ ਕਰਕੇ ਆ ਕੀਤੀ, ਉਹ ਸਿੱਧੀ ਸੰਘ 'ਚ ਵੱਜੀ, ਆਏ ਹਾਏ, ਇੰਨੀ ਗਰਮ। ਤੇ ਮੈਂ ਪੀ ਕੇ ਵੇਖ ਲੈਣਾ ਮਾੜੀ ਜਿਹੀ। ਨਿਆਣੇ ਨੂੰ ਠੰਡੀ ਵੇਖੀ ਦੀ ਨਾ ਕਿ ਕਿੰਨੀ ਕੁ ਠੰਡੀ ਆ, ਹਨਾ, ਕਰਕੇ ਦੇਈ ਦੀ ਆ, ਉਹ ਹਿਸਾਬ ਆ। ਹੈਂ, ਚਲੋ ਬਹੁਤ ਠੰਡੀ ਹੁਣ। ਚਲੋ ਉਹਨੂੰ ਉਹਦੇ ਵਿੱਚ ਰੱਖੋ। ਉਹ ਕੀ ਲਿਖਿਆ? ਸ਼ਹੀਦ ਬੰਤਾ ਸਿੰਘ ਸੰਘਵਾਲ ਚੌਂਕ। ਅਸੀਂ ਪਹੁੰਚ ਗਏ ਹਾਂ ਜਲੰਧਰ ਦੇ ਪਠਾਨਕੋਟ ਚੌਂਕ ਦੇ ਵਿੱਚ। ਅਗਲੇ ਪਾਸੇ ਸਾਨੂੰ ਲੈਣ ਦੇ ਲਈ ਅੰਕਲ ਜੀ ਖੜ੍ਹੇ ਆ। ਤੇ ਹੁਣ ਵੇਖਦੇ ਆ, ਮੈਂ ਵੀ ਕਦੀ ਵੇਖੇ ਨਹੀਂ, ਆਵਾਜ਼ ਦੇ ਵਿੱਚ ਸੁਣਿਆ ਵਾ ਕਿ ਉਹ ਅੰਕਲ ਜੀ ਆ ਜਾਂ ਮੁੰਡੇ ਆ ਜਾਂ ਮੇਰੀ ਕੁ ਉਮਰ ਦੇ ਆ। ਤੇ ਹੁਣ ਵੇਖਦੇ ਆ ਜਾ ਕੇ ਕਿ ਕੌਣ ਹੈਗੇ ਨੇ, ਕਿਉਂਕਿ ਮੈਂ ਕਦੀ ਮਿਲਿਆ ਨਹੀਂ ਆ। ਉਹਨਾਂ ਨੇ ਸਾਨੂੰ ਦੱਸਿਆ ਵਾ ਕਿ ਇਸ ਤਰ੍ਹਾਂ ਤਿੰਨ ਬੱਚੇ ਨੇ, ਤੇ ਇਹਦਾ ਮੈਂ ਜ਼ਿਆਦਾ ਦਰਿਆਫਤ ਨਾ ਕਰਾਂ ਤੇ ਚੰਗੀ ਗੱਲ ਆ।
Himmat NGO Amritsar ਤੇ ਇਹਦੀ ਵੀਡੀਓ ਆ ਜਾਏਗੀ, ਤੁਸੀਂ ਸਾਰੇ ਜਣੇ
Himmat NGO Amritsar ਚੈਨਲ ਦੇ ਉੱਤੇ ਵੀਡੀਓ ਆ ਜਾਏਗੀ, ਉੱਥੇ ਜਾ ਕੇ ਵੀਡੀਓ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।
ਸਬਸਕ੍ਰਾਈਬ ਕਰ ਰੱਖੋ ਬਸ, ਵੀਡੀਓ ਕਦੇ ਵੀ ਆ ਸਕਦੀ ਹੈ।
ਹਾਂਜੀ, ਸਮਝ ਲਓ ਕਿ ਆ ਗਈ, ਜੇ ਪਹੁੰਚ ਗਏ ਨਾ, ਸਮਝ ਲਓ ਕਿ ਆ ਗਈ। ਤੇ ਹੁਣ ਬਸ ਚੌਂਕ ਦੀ ਲਾਈਟਾਂ ਦਾ ਇੰਤਜ਼ਾਰ ਕਰਨ ਦੇ ਆ, ਕਿਉਂਕਿ ਇੱਥੇ ਫੋਲੋ ਬੜਾ ਕਰਨਾ ਪੈਂਦਾ ਵਾ।
ਰੂਲਸ ਨੂੰ।
ਰੂਲਸ ਨੂੰ ਬੜਾ ਫੋਲੋ ਕਰਨਾ ਪੈਂਦਾ ਵਾ। ਤੇ ਜੇ ਫੋਲੋ ਨਾ ਕਰੀਏ ਤੇ ਅਗਲੇ ਪਾਸੇ ਫੋਨ ਕਰਾਉਣੇ ਪੈਂਦੇ ਫਿਰ ਕਿਸੇ ਦੇ। ਤੇ ਉਹ ਜਦੋਂ ਫੋਨ, ਇੱਕ ਗੱਲ ਹੈਗੀ ਜੇ, ਜੇ ਕਿਸੇ ਦਾ ਫੋਨ ਕਰਾ ਦਈਏ ਜਾਂ ਕਿਸੇ ਕੋਲ ਸਿਫਾਰਸ਼ ਮਰਵਾ ਦਈਏ ਨਾ, ਜਿਹਦੇ ਕੋਲ ਸਿਫਾਰਸ਼ ਮਰਵਾਈ ਹੁੰਦੀ ਹੈ ਨਾ, ਉਹ ਫਿਰ ਸਾਨੂੰ ਕੰਮ ਕਹਿ ਦਿੰਦਾ ਫਿਰ। ਉਹ ਆਂਹਦਾ ਵਾ ਕਿ ਭਾਊ ਆਹ ਕੰਮ ਕਰ ਦੇ ਸਾਡਾ, ਫਿਰ ਅਸੀਂ ਕਰਨਾ ਪੈਂਦਾ ਫਿਰ। ਚਲੋ ਉਹਨਾਂ ਨੇ ਸਾਨੂੰ ਕੰਮ ਦਿੱਤਾ, ਸਾਨੂੰ ਵੀ ਕੰਮ ਕਰਨਾ ਦੇਣਾ ਪੈਣਾ। ਪਰ ਕਈ ਵਾਰ ਬੰਦਾ ਫਸਿਆ ਹੁੰਦਾ ਵਾ ਤੇ ਉੱਥੇ ਫਿਰ ਉਹ ਕੰਮ ਨਾ ਚਾਹੁੰਦਿਆਂ ਹੋਇਆਂ ਵੀ ਕਰਨਾ ਪੈਂਦਾ ਫਿਰ। ਇਸ ਕਰਕੇ ਚਾਹੀਦਾ ਵਾ ਕਿ ਹੱਥ ਜੋੜ ਦਿਓ ਕਿ ਭਾਊ ਮਾਫ ਕਰ ਦਿਓ, ਕਿ ਸਿਫਾਰਸ਼ ਨਾ ਹੀ ਕਰਾਉਣੀ ਪਵੇ ਕਿਸੇ ਦੀ, ਹਨਾ।
ਹਾਂਜੀ।
ਤੇ ਬਾਕੀ ਕਈ ਕਈ ਸਾਡੇ ਬੜੇ ਬੜੇ ਵਧੀਆ ਲੋਕ ਹੈਗੇ ਨੇ, ਪ੍ਰੇਮ ਵਾਲੇ ਮੇਰੇ ਹੈਗੇ ਨੇ, ਜਿਹੜੇ ਵੱਡੇ ਹਾਈ ਅਥਾਰਟੀ ਦੇ ਆਫੀਸਰਸ ਹੈਗੇ ਨੇ।
ਚਲੋ ਆਪਾਂ ਮੁੱਦੇ ਤੋਂ ਨਾ ਭਟਕੀਏ।
ਮੁੱਦੇ ਤੋਂ ਨਾ ਭਟਕੀਏ, ਬਿਲਕੁਲ ਗੱਲ ਸਹੀ ਆ। ਤੇ ਮੈਂ ਇਸੇ ਕਰਕੇ ਬਿਠਾਇਆ ਲਾਗੇ, ਇਸੇ ਕਰਕੇ ਲਾਗੇ ਬਿਠਾਇਆ ਵਾ ਕਿ
ਹਾਂ, ਕਿਉਂਕਿ ਇਹ ਨਾ ਐਕਚੁਅਲੀ ਭਾਸ਼ਣ ਦੇਣ ਲੱਗ ਜਾਂਦੇ ਜ਼ਿਆਦਾ।
ਹਾਂ, ਤੇ ਭਾਸ਼ਣ ਜਿਹੜੀ ਹੈ ਨਾ, ਭਾਸ਼ਣ ਇਹਨਾਂ ਨੂੰ ਪਸੰਦ ਨਹੀਂ ਆ।
ਮੈਨੂੰ ਨਹੀਂ ਪਸੰਦ, ਕਿਸੇ ਨੂੰ ਵੀ।
ਇਹਨੂੰ ਨਹੀਂ, ਇਹਨਾਂ ਨੂੰ ਆ ਜਿਹੜੇ ਵੇਖਣ ਦੇ ਆ ਹਨਾ, ਭਾਸ਼ਣ ਨਹੀਂ ਪਸੰਦ ਹੈਗੇ।
ਉਂਗਲ ਮੇਰੇ ਵੱਲੋਂ ਹੁੰਦੀ
ਨਹੀਂ ਨਹੀਂ, ਆਹ ਵੇਖੋ ਕੈਮਰੇ ਵਾਲ, ਕਿਹਦੇ ਵੱਲ ਉਂਗਲ?
ਤੇ ਮੈਂ ਵੀ ਕੈਮਰੇ ਵੱਲ ਹੀ ਆ।
ਹਾਂ, ਤੂੰ ਕੈਮਰੇ ਵੱਲ ਨਾ, ਮੈਨੂੰ ਪਤਾ ਵਾ।
ਹਾਂ, ਤੇ ਇਸ ਕਰਕੇ ਭਾਸ਼ਣ ਜਿਹੜਾ ਕੋਈ ਵੀ ਨਹੀਂ ਪਸੰਦ ਕਰਦਾ ਤੇ ਫਿਰ ਚੈਨਲ ਤੇ ਕਿਸੇ ਨੇ ਨਹੀਂ ਆਉਣਾ।
ਕੋਈ ਨਹੀਂ ਪਸੰਦ ਕਰਦਾ, ਇਸੇ ਕਰਕੇ ਫਿਰ ਮੈਂ ਬਿਠਾਇਆ ਇਸੇ ਕਰਕੇ ਨਾਲ ਇਹਨਾਂ ਨੂੰ ਕਿ ਅਗਲੇ ਬੰਦੇ ਨੂੰ ਥਾਂ ਥਾਂ ਤੇ ਯਾਦ ਕਰਾਉਂਦੇ ਰਹਿਣਾ ਕਿ ਭਾਸ਼ਣ ਨਹੀਂ ਦੇਣਾ, ਬਿਲਕੁਲ ਭਾਸ਼ਣ ਨਹੀਂ ਦੇਣਾ ਹਨਾ।
ਹਾਂ। ਹਾਂ।
ਹੁਣ ਅਸੀਂ ਗਰਮ ਨਾ ਹੋਈਏ ਤਾਂ ਚੰਗਾ ਕਿ ਪਹਿਲਾਂ ਅਸੀਂ ਬਾਪੂ ਜੀ ਨੂੰ ਮਿਲ ਲਈਏ ਕਿ ਬਾਪੂ ਜੀ ਕੇ ਮੁੰਡਾ ਵਾ ਹਨਾ, ਆ ਮਿਲ ਲਈਏ। ਇੱਕ ਮਿੰਟ। ਇਹ ਅਸੀਂ ਪਹੁੰਚ ਗਏ ਆ ਲੰਬਾ ਪਿੰਡ ਚੌਂਕ ਦੇ ਵਿੱਚ। ਇੱਥੇ ਉਹ ਆਂਦੇ ਸੀ ਕਿ ਮੈਂ ਇੱਥੇ ਖੜਾ ਵਾਂ, ਹੁਣ ਵੇਖਦੇ ਆ ਕਿ ਕੌਣ ਨੇ। ਉਹਨਾਂ ਨੂੰ ਮੈਂ ਕਹਾਂ ਮੈਂ ਆ ਗਿਆ, ਮੈਂ ਪਹੁੰਚ ਗਿਆ ਹੈ। ਉਹ ਪਤਾ ਨਹੀਂ ਹੁਣ ਪਹੁੰਚੇ ਕਿ ਨਹੀਂ ਪਹੁੰਚੇ। ਹੁਣ ਇਹ ਨਾ ਹੋਵੇ ਕਿ ਸਾਨੂੰ ਇੱਥੋਂ ਵਾਪਸ ਮੁੜਨਾ ਪਵੇ। ਇਹ ਦਿਲਜੀਤ ਦੀ ਕਾਪੀ ਹੋਈ ਕਿ ਨਹੀਂ? ਸਾਰੇ ਜਾਣੇ ਦਿਲਜੀਤ ਨੂੰ ਪਿਆਰ ਕਰਦੇ, ਅਸੀਂ ਵੀ ਪਿਆਰ ਕਰਦੇ ਹਾਂ। ਹੁਣ ਅਸੀਂ ਤੁਹਾਡਾ ਮੈਂ ਥੋੜਾ ਜਿਹਾ ਵਲੌਗ ਕੱਟਾਂ ਤੇ ਮੈਂ ਉਹਨਾਂ ਨੂੰ ਫੋਨ ਲਾਵਾਂ ਉਹਨਾਂ ਨੂੰ। ਹੁਣ ਮੈਨੂੰ ਪਤਾ ਨਹੀਂ ਹੈ ਕਿਹੜੇ ਆ, ਇੱਥੇ ਖੜੇ ਆ, ਅਗਲੇ ਪਾਸੇ ਖੜੇ ਆ, ਕਿੱਥੇ ਖੜੇ ਆ। ਆਪਾਂ ਇੱਥੇ ਹੀ ਗੱਡੀ ਖਿਲਾਰ ਲਈਏ, ਇੱਥੇ ਗੱਡੀ ਖਿਲਾਰ ਕੇ ਉਹਨਾਂ ਨੂੰ ਫੋਨ ਕਰ ਲਈਏ ਹਨਾ।
ਨਹੀਂ, ਉਹ ਕਹਿੰਦੇ ਸੀ ਖੱਬੇ ਹੱਥ ਹੋ ਜਿਓ ਉਧਰ।
ਅਸੀਂ ਕਿ ਮੁੰਡੇ ਖੁੰਡੇ ਨੇ, ਫੋਨ ਮੈਂ ਕੱਟਤਾ ਤੇ ਪਰ ਫਿਰ ਵੀ ਫੋਨ ਕਰਨ ਨੂੰ ਲਾਇਆ ਇਹਨਾਂ ਨੇ। ਤੇ ਹੁਣ ਇਹਨਾਂ ਨੂੰ ਬਿਠਾਈਏ ਕਿਸ ਤਰ੍ਹਾਂ, ਇਹ ਤਾਂ ਸੋਹਣੇ ਬੜੇ ਆ ਇਹ ਹੈਂ।
ਸਾਡੇ ਨਾਲ ਜਾਣਾ।
पापा को जाना दादू जी।
ਜੇ ਪਾਪਾ ਨੂੰ ਲੈ ਆਈਏ ਆਪਾਂ,
ਫਿਰ ਮੈਂ ਪਾਪਾ ਨਾਲ ਰਹਿਣਾ।
ਹੈਂ,
ਫਿਰ ਮੈਂ ਪਾਪਾ ਨਾਲ ਰਹਿਣਾ। ਪਾਪਾ ਕੋ ਜਾਣਾ।
ਕੋਈ ਗੱਲ, ਕਿਹੜੀ ਚੀਜ਼ ਦੀ ਲੋੜ ਆ ਮੇਰੇ ਪੁੱਤ ਨੂੰ?
ਪਾਪਾ ਦੀ।
ਹਾਂਜੀ,
ਪਾਪਾ ਦੀ।
ਪਾਪਾ ਦੀ ਲੋੜ ਆ।
ਜੀ।
ਕੋਈ ਖਿਡੌਣੇ ਨਹੀਂ ਚਾਹੀਦੇ?
ਨਹੀਂ।
ਕੋਈ ਚੰਗੇ ਚੰਗੇ ਸੋਹਣੇ ਸੋਹਣੇ ਕੱਪੜੇ ਨਹੀਂ ਚਾਹੀਦੇ?
ਨਹੀਂ।
ਹਾਂਜੀ, ਇੱਥੋਂ ਜੀ ਵਲੌਗ ਦੀ ਐਂਡਿੰਗ ਆ।
ਜਿਹੜੀ ਤੁਸੀਂ ਪਿੱਛੇ ਕਲਿੱਪ ਦੇਖ ਕੇ ਆਏ ਹੋ।
ਜਿਹੜੇ ਤੁਸੀਂ ਪਿੱਛੇ ਕਲਿੱਪ ਵੇਖਿਆ ਵਾ, ਉਹ ਉਹਨਾਂ ਬੱਚਿਆਂ ਕੋਲ ਗਏ ਸੀ।
ਤੇ ਉਹਨਾਂ ਦੀ ਜਿਹੜੀ ਵੀਡੀਓ ਵਾ Himmat ngo Amritsar ਵਾਲੇ ਪੇਜ ਦੇ ਉੱਤੇ ਜਦੋਂ ਵੀ ਪਏਗੀ, ਤੁਹਾਨੂੰ ਨੋਟੀਫਿਕੇਸ਼ਨ ਆ ਜਾਣਾ ਵਾ, ਜਦੋਂ ਜੇ ਤੁਸੀਂ ਉਹਨਾਂ ਨੂੰ ਉਸ ਚੈਨਲ ਨੂੰ ਸਬਸਕ੍ਰਾਈਬ ਕੀਤਾ। ਜਿਹਨਾਂ ਨੇ ਨਹੀਂ ਕੀਤਾ, ਹੁਣੇ ਹੀ ਜਾ ਕੇ ਸਬਸਕ੍ਰਾਈਬ ਕਰ ਲਓ Himmat ngo Amritsar ਵਾਲੇ ਪੇਜ ਨੂੰ, ਤਾਂ ਜੋ ਤੁਹਾਨੂੰ ਅਪਡੇਟ ਜਿਹੜੀ ਆ ਸੇਵਾਵਾਂ ਦੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇਗੀ। ਤੇ ਇਹ ਇਸ ਚੈਨਲ ਨੂੰ ਵੀ ਖਾਸ ਤੌਰ ਤੇ ਅਪਡੇਟ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮੈਂ ਭਾਸ਼ਣ ਨਹੀਂ ਦੇਣਾ ਹੁਣ, ਮੈਂ ਕਿਉਂਕਿ ਭਾਸ਼ਣ ਬਾਰੇ ਮੈਨੂੰ ਕਿਹਾ ਜਾਂਦਾ ਵਾ ਕਿ ਭਾਸ਼ਣ ਨਹੀਂ ਦੇਣਾ, ਤੇ ਤੁਸੀਂ ਸਾਰੇ ਜਣੇ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਆ ਅਗਲੇ ਵਲੌਗ ਦੇ ਵਿੱਚ। ਠੀਕ ਆ ਜੀ, ਇੱਥੋਂ ਦਿਓ ਸਾਨੂੰ
ਇੰਨਾ ਕੁ ਜ਼ਿਆਦਾ ਸਾਥ ਦਿਓ ਕਿ ਜਿੰਨੀ ਇਹਨਾਂ ਦੇ ਐਨਰਜੀ ਲੈਵਲ ਅੱਜ ਹੈਗਾ ਵਾ, ਇਦਾਂ ਹੀ ਬਣਿਆ ਰਵੇ।
ਇਹੋ ਐਨਰਜੀ ਲੈਵਲ ਜਿਹੜਾ ਵਾ ਇਹ ਹਰ ਇੱਕ ਵਲੌਗ ਦੇ ਵਿੱਚ ਹੋਵੇ। ਤੇ ਮੀਂਹ ਬਹੁਤ ਜ਼ਿਆਦਾ ਵਾ, ਖਿਲਚੀਆਂ ਲਾਗਿਓਂ ਅਸੀਂ ਲੰਘਣ ਦੇ ਆ, ਵਾਪਸੀ Amritsar ਦੀ ਆ, ਤੇ ਮੀਂਹ ਦੇ ਵਿੱਚ ਗੱਡੀ ਚਲਾਉਣ ਦਾ ਇੰਨਾ ਕੁ ਜ਼ਿਆਦਾ ਨਜ਼ਾਰਾ ਵਾ। ਪਕੌੜੇ ਹੀ ਖਾਏ ਆ, ਪਕੌੜੇ ਹੀ ਖਾਏ ਆ, ਤੇ ਮੀਂਹ ਦੇ ਵਿੱਚ ਗੱਡੀ ਚਲਾਉਣ ਦਾ ਜਿਹੜਾ ਆ ਇੰਨਾ ਜ਼ਿਆਦਾ ਨਜ਼ਾਰਾ। ਲਾਗੇ ਬੰਨੇ ਰਿਸ਼ਤੇਦਾਰ ਭੈਣ ਭਰਾ ਸਾਡੇ ਬਹੁਤ ਇੱਥੇ ਲਾਗੇ ਬੰਨੇ, ਪਰ ਤੁਹਾਨੂੰ ਪਤਾ ਹੀ ਘਰਾਂ ਦੇ ਵਿੱਚ 100 ਗੱਲਾਂ ਹੁੰਦੀਆਂ ਹਨਾ, ਕਿ ਨਹੀਂ ਕਿ ਨਾ ਉਹ ਆਉਂਦੇ ਨਾ ਅਸੀਂ ਜਾਂਦੇ ਆ, ਸਮਾਂ ਨਹੀਂ ਹੈਗਾ।
ਸਮਾਂ ਨਹੀਂ ਹੈਗਾ।
ਜਦੋਂ ਸਮਾਂ ਆਏਗਾ ਕੀ ਪਤਾ ਮਹਾਰਾਜ ਨੇ ਕਿਰਪਾ ਕਰ ਹੀ ਦੇਣੀ। ਹੁਣ ਕਿਰਪਾ ਕਿਹੜੀ ਕਰਨਗੇ ਹੁਣ ਇਹ ਮਹਾਰਾਜ ਨੂੰ ਪਤਾ। ਇੱਥੋਂ ਦਿਓ ਸਾਨੂੰ ਇਜਾਜ਼ਤ, ਅਗਲੇ ਵਲੌਗ ਦੇ ਵਿੱਚ ਮਿਲਾਂਗੇ। ਇੱਕ ਹਫਤੇ ਦੇ ਵਿੱਚ 2 ਵਲੌਗ ਆਉਣਗੇ, ਉਹਨਾਂ ਦੋਵਾਂ ਵਲੌਗਾਂ ਨੂੰ ਤੁਸੀਂ ਸਾਰੇ ਜਾਣੇ ਭਰਪੂਰ ਪਿਆਰ ਦਿਓ ਕਿ ਜਿਹੜੇ ਮਹੀਨੇ ਦੇ ਵਿੱਚ ਜਿਹੜੇ ਆ 8 ਵਲੌਗ ਤੁਹਾਡੇ ਸਾਹਮਣੇ ਆਉਣ, ਕਿ ਤੁਹਾਨੂੰ ਵੇਟ ਕਰਨੀ ਪਏ।
ਚਲੋ।
ਇੱਥੋਂ ਦਿਓ ਸਾਨੂੰ ਇਜਾਜ਼ਤ, ਬਾਏ ਬਾਏ, ਟਾਟਾ, ਟਿੰਗ ਟੋਂਗ।